ਬਣ ਕੇ ਹੋ ਗਿਆ ਤਿਆਰ। ਤੇ ਆਹ ਦੇਖੋ ਜੀ, ਮੈਂ ਟੇਸਟ ਕਰਨ ਲੱਗੀ ਆਂ ਤੇ ਕਿਹੋ ਜਿਹਾ ਬਣਿਆ। ਵਾਹ, ਬਹੁਤ ਟੇਸਟੀ ਤੇ ਬਹੁਤ ਹੀ ਸਮੈਲ ਸੋਹਣੀ ਆਉਣ ਡਈ ਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਦੇਖੋ ਜੀ, ਅੱਜ ਗਾਜਰਾਂ ਦੀ ਛਿਲਾਈ ਹੋ ਰਹੀ ਆ ਤੇ 3 ਕਿਲੋ ਉੱਪਰ ਹੀ ਆ ਮੇਰਾ ਖਿਆਲ ਇਹ, 3 ਕਿਲੋ ਤੋਂ ਉੱਪਰ ਆ। ਤੇ ਮੈਂ ਹੁਣ ਸਾਰੀਆਂ ਜਿੱਦਾਂ ਕੱਲ੍ਹ ਪਹਿਲਾਂ ਧੋ ਲਈਆਂ ਤੇ ਫਿਰ ਹੁਣ ਛਿੱਲ ਲਈਆਂ ਮਾੜਾ ਮਾੜੀਆਂ, ਗਜਰੇਲੇ ਸਾਫ਼ ਇੱਕਦਮ ਕਰ ਲਈਆਂ। ਤਾਂ ਹੁਣ ਆਪਾਂ ਨਾ ਇੱਕ ਵਾਰੀ ਫਿਰ ਬਾਲਟੀ 'ਚ ਪਾ ਕੇ ਤੇ ਫਿਰ ਇਹਨਾਂ ਨੂੰ ਕੱਦੂਕਸ਼ ਕਰਨਾ ਹੈ। ਆਹ ਦੇਖੋ, ਫਿਰ ਧੋ ਲੈਣੀਆਂ, ਪਹਿਲਾਂ ਧੋਤੀਆਂ ਸੀਗੀਆਂ। ਮੈਂ ਜਿੱਥੋਂ ਆਈ ਆਂ, ਧੋ ਕੇ ਦਿੱਤੀਆਂ ਉਹਨਾਂ ਨੇ ਸਾਨੂੰ, ਕਹਿੰਦੇ ਖੇਚਲ ਨਾ ਕਰਨ ਬਹੁਤੀ ਨਾ। ਤੇ ਫਿਰ ਆਪਾਂ ਚਲੋ ਇੱਕ ਵਾਰੀ ਜਿੱਦਾਂ ਨਹੀਂ ਆਹ ਹੁੰਦੇ ਬਰੀਕ ਬਰੀਕ ਛਾਲ ਜਿਹੇ ਹੁੰਦੇ ਆ ਇਹ, ਇਹ ਸਾਫ਼ ਹੋ ਜਾਂਦੇ ਆ। ਤੇ ਗਜਰੇਲੇ ਵਾਲੀ ਗਾਜਰ ਤੁਸੀਂ ਲਾਲ ਲੈਣੀ ਆ ਤੇ ਇਹ ਮਿੱਠੀ ਵੀ ਹੁੰਦੀ ਆ ਤੇ ਮਿੱਠਾ ਵੀ ਆਪਾਂ ਨਾਰਮਲ ਪਾਉਣਾ ਆ। ਚਲੋ ਜੀ, ਇਹਨਾਂ ਨੂੰ ਪਚਰ ਲਈਏ ਸਾਰੀਆਂ ਨੂੰ ਤੇ ਇੱਕ ਵਾਰੀ ਧੋ ਲਈਆਂ ਹੁਣ ਨਾ। ਅਸੀਂ ਕੱਦੂਕਸ਼ ਕਰਕੇ ਆਪਾਂ ਪਰਾਤ ਭਰ ਲਈ ਆ ਤੇ ਆਹ ਡੰਡਲ ਨਿਕਲੇ ਆ ਤੇ ਡੰਡਲ ਵੀ ਇੰਨੇ ਖਾਸ ਨਹੀਂ, ਥੋੜ੍ਹੇ ਬਹੁਤੇ ਡੰਡਲ ਸੀਗੇ। ਇਹ ਡੰਡਲ ਰੱਖੋ ਤੇ ਵਿੱਚ ਨਾ ਫਿਰ ਛੇਤੀ ਬਹਿੰਦੀਆਂ ਨਹੀਂ ਗਾਜਰਾਂ। ਤੇ ਆਹ ਪਰਾਤ ਭਰ ਲਈ, ਬਹੁਤ ਮਿਹਨਤ ਲੱਗਦੀ ਇਸ ਚੀਜ਼ ਤੇ। ਤੇ ਆਹ ਤਾਂ ਆਪਣੇ ਪਸ਼ੂਆਂ ਦੇ ਕੰਮ ਆ ਜਾਣਾ। ਤੇ ਇਹਨਾਂ ਵਿੱਚੋਂ ਜਾਣੀ ਵੱਧ ਘੱਟ ਸਮਾਨ ਨਿਕਲਿਆ ਹੈ ਨਾ। ਇਹ ਸਾਡੇ ਪਸ਼ੂਆਂ ਦਾ, ਇਹ ਹੈਗਾ ਸਾਡਾ। ਘੱਟੋ ਘੱਟ ਮੈਨੂੰ ਲੱਗਦਾ ਹੋਣੀਆਂ ਹੀ ਆ, 4 ਕਿਲੋ ਹੋਣੀਆਂ ਨਾ, ਇੰਨੀਆਂ ਹੈਗੀਆਂ ਨੇ। ਵਿੱਚ ਕਿਲੋ ਖੰਡ ਪੈ ਜਾਣੀ ਆ।
ਇਹਦੇ ਵਿੱਚ ਮੈਂ ਕੱਢ ਦੇ ਮਟਰ, ਧੋ ਨਹੀਂ ਆ ਰਹੇ।
ਕੀ ਕਰਨਾ ਵਿੱਚੋਂ ਹੁਣ?
ਮਟਰ ਕੱਢ ਦੇ ਵਿੱਚ, ਆਪੇ ਧੋ ਲੈਣੇ, ਕੋਈ ਨਹੀਂ। ਆਹ ਧਨੀਆ ਪਾ ਦੇ।
ਅੱਛਾ ਅੱਛਾ, ਇੱਕ ਮਿੰਟ। ਆਹ ਰੱਖ ਲਈਏ, ਹੁਣ ਜਦੋਂ ਟਾਈਮ ਲੱਗੇ ਫਿਰ ਬਣਾ ਲੈਂਦੇ, ਰਲਾਉਂਦੇ ਇਹਨੂੰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਦਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋ ਜੀ? ਅੱਜ ਤਰੀਕ ਹੋ ਗਈ ਆ 10 ਦਸੰਬਰ ਤੇ ਕੱਲ੍ਹ ਦਾ ਆਪਾਂ ਸਾਰਾ ਹੀ ਸਮਾਨ ਤਿਆਰ ਕਰਕੇ ਰੱਖਿਆ ਸੀਗਾ। ਅੱਜ ਬਣਾਵਾਂਗੇ ਗਜਰੇਲਾ, ਬਸ ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਘੱਟੋ ਘੱਟ ਤਕਰੀਬਨ ਇਹ 4 ਕਿਲੋ ਤੋਂ ਉੱਪਰ ਹੀ ਹੋਣਗੀਆਂ ਇਹ ਗਾਜਰਾਂ। ਤੇ ਆਹ ਰੱਖਿਆ ਇੱਧਰ ਮੈਂ। ਹਾਂਜੀ, ਆਹ ਗਾਜਰਾਂ ਲੈ ਲਈਆਂ ਆਪਾਂ, ਕੱਲ੍ਹ ਮੈਂ ਪਚਰ ਕੇ ਰੱਖ ਲਈਆਂ ਸੀਗੀਆਂ। ਤੇ ਚਲੋ ਮੈਂ ਕਿਹਾ ਅੱਜ ਰਲਾਉਂਦੇ ਇਹਨਾਂ ਨੂੰ। ਤੇ ਆਹ ਲੈ ਲਈ ਖੰਡ ਤੇ ਆਹ ਲੈ ਲਿਆ ਘਿਓ ਤੇ ਆਹ ਬਦਾਮ ਤੇ ਸੌਗੀ ਇਹਨੂੰ ਕਹਿੰਦੇ ਆ, ਪਰ ਕਈ ਇਹਨੂੰ ਦਾਖਾਂ ਵੀ ਕਹਿ ਲੈਂਦੇ ਆ।
ਆਹ ਲੈ لیا ਗਾੜ੍ਹਾ ਕਿਲੋ ਦੁੱਧ। ਇਹ ਤੋਂ ਵੱਧ ਵੀ ਤੁਸੀਂ ਪਾ ਸਕਦੇ ਆ, ਘੱਟ ਵੀ ਪਾ ਸਕਦੇ ਆ, ਇਹ ਆਪਣੀ ਮਰਜ਼ੀ ਹੁੰਦੀ ਆ। ਤੇ ਸਭ ਤੋਂ ਪਹਿਲਾਂ ਮਹਾਰਾਜ ਦੀ ਮਿਹਰ ਨਾਲ ਕੜਾਹੀ ਰੱਖਦੇ ਆਂ ਆਪਾਂ ਨਵੇਂ ਚੁੱਲ੍ਹੇ ਤੇ। ਨਵੇਂ ਚੁੱਲ੍ਹੇ ਤੇ ਬਣਾਵਾਂਗੇ ਅੱਜ ਗਜਰੇਲਾ। ਆਹ ਲਓ ਜੀ, ਕੜਾਹੀ ਆਪਾਂ ਰੱਖ ਤੀ ਆ। ਤੇ ਅੱਗ ਬਹੁਤ ਤੇਜ਼ ਬਲਦੀ ਪਈ ਆ ਤੇ ਥੋੜ੍ਹੀ ਕੜਾਹੀ ਸੁੱਕੂਗੀ ਤੇ ਫਿਰ ਵਿੱਚ ਪਾਉਣਾ ਇਹਦੇ ਆਪਾਂ ਘਿਓ। ਤੁਸੀਂ ਘਿਓ ਜਿਹੜਾ ਮਰਜ਼ੀ ਪਾ ਸਕਦੇ ਆ, ਚਾਹੇ ਦੇਸੀ ਹੋਵੇ, ਚਾਹੇ ਡਾਲਡਾ ਹੋਵੇ, ਤੁਹਾਡੀ ਆਪਣੀ ਚੁਆਇਸ ਆ। ਤੇ ਮੇਰੇ ਖਿਆਲ 12, 11:30 ਦਾ ਹੋ ਗਿਆ ਟਾਈਮ, ਹੈ ਨਾ? ਇੰਨਾ ਤਾਂ ਹੋ ਗਿਆ ਹੋਣਾ ਨਾ। ਕੜਾਹੀ ਆਪਣੀ ਸੁੱਕ ਗਈ ਆ ਤੇ ਲਓ ਜੀ, ਆਪਾਂ ਘਿਓ ਪਾ ਲਿਆ। ਬਸ ਇੰਨਾ ਕੁ ਪਾਵਾਂਗੇ, ਇੰਨਾ ਕੁ ਰੱਖ ਲਾਂਗੇ। ਤੇ ਆਹ ਜਿੰਨੀਆਂ ਵੀ ਨਾ ਸਾਰੀਆਂ ਗਾਜਰਾਂ ਆਪਾਂ ਚੀਰੀਆਂ ਹੋਈਆਂ, ਇਹ ਸਾਰੀਆਂ ਵਿੱਚ ਪਾਉਣੀਆਂ ਇਹਦੇ। ਵਾਹਿਗੁਰੂ।
ਪਾਥੀਆਂ ਲੈਣੀਆਂ?
ਹੈਂ?
ਪਾਥੀਆਂ ਲੈਣੀਆਂ?
ਤੇ ਸਾਰੀਆਂ ਨਾ ਵਿੱਚ ਇਹਦਾ ਪਾਣੀ ਵੀ ਸੁਕਾਉਣਾ ਐ। ਕੜਾਹੀ 'ਚ ਪੈਣਗੀਆਂ, ਦੋ ਵਾਰੀ ਕਰਕੇ ਪੈਣਗੀਆਂ?
ਦੋ ਵਾਰੀ ਪੈਣੀਆਂ।
ਦੋ ਵਾਰੀ ਪੈਣੀਆਂ ਨਾ। ਜ਼ਿਆਦੀਆਂ ਦੇਖਣ ਨੂੰ ਜ਼ਿਆਦਾ ਲੱਗਦੀਆਂ, ਜਦੋਂ ਨਾ ਸੁੱਕ ਗਈਆਂ, ਪਾਣੀ ਸੁੱਕ ਗਿਆ ਤੇ ਫਿਰ ਇਹ ਘਟ ਜਾਣੀਆਂ ਬਹੁਤ। ਚਲੋ ਜੀ, ਇੰਨੀਆਂ ਪਾ ਕੇ ਇਹਨਾਂ ਨੂੰ ਪਕਾਉਣੇ ਆ। ਤੇ ਆਪਾਂ ਇਹਨੂੰ ਢੱਕ ਲੈਨੇ ਬਾਕੀਆਂ ਨੂੰ।
ਥੋੜ੍ਹੀ ਕੱਟੀ ਨਾ ਪਾ ਦੇ ਵਿੱਚੋਂ।
ਆਏ, ਕੱਟਣੀ ਕਾਹਤੋਂ ਪਾਉਣੀ ਆ? ਇਹ ਦੇਖਣ ਨੂੰ ਐਂ ਲੱਗਦੀ ਆ ਨਾ ਵੀ ਜ਼ਿਆਦਾ ਆ, ਜਦੋਂ ਪੱਕ ਗਈ ਨਾ, ਪਾਣੀ ਸੁੱਕ ਗਿਆ, ਵਿੱਚੋਂ ਬਹੁਤ ਘਟ ਜਾਣੀ ਆ। ਬਸ ਏਦਾਂ ਪਾਣੀ ਸੁਕਾਉਣਾ ਵਿੱਚੋਂ ਇਹਦਾ, ਨਿਚੋੜ ਕੇ ਪਾਣੀ ਇਹਦਾ ਕੱਢਣਾ ਨਹੀਂ ਵਿੱਚੋਂ, ਸਿਰਫ ਸੁਕਾਉਣਾ ਹੀ ਆ। ਤੇ ਫਿਰ ਆਪਾਂ ਜਦੋਂ ਪਾਣੀ ਵਿੱਚੋਂ ਕੱਢ ਲੈਂਦੇ ਹਾਂ ਨਾ, ਫਿਰ ਅਸਰ ਨਹੀਂ ਰਹਿੰਦਾ ਹੈਗਾ। ਤੇ ਲਓ ਜੀ, ਆਪਾਂ ਏਦਾਂ ਇਹਨੂੰ 10-20 ਮਿੰਟ ਪਕਾਉਣੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ ਇਹਦਾ ਕਲਰ ਕਿੱਦਾਂ ਦਾ ਆ, ਤੇ ਕਲਰ ਵੀ ਚੇਂਜ ਹੋ ਜਾਂਦਾ ਆ। ਆਪਾਂ ਬਿਨਾਂ ਖੋਏ ਤੋਂ ਬਣਾਵਾਂਗੇ ਇਹਨਾਂ ਨੂੰ। ਤੇ ਕਈ ਮੇਰੀਆਂ ਭੈਣਾਂ ਖੋਆ ਪਾ ਕੇ ਬਣਾਉਂਦੀਆਂ, ਤਾਂ ਅਸੀਂ ਦੁੱਧ ਦੇ ਨਾਲ ਇਹ ਗਜਰੇਲਾ ਬਣਾਵਾਂਗੇ ਅੱਜ, ਟੇਸਟੀ ਟੇਸਟੀ ਗਜਰੇਲਾ। ਤੇ ਲਓ ਜੀ, ਹੁਣ ਨਵੇਂ ਚੁੱਲ੍ਹੇ ਤੇ ਮਿੱਠੇ ਦੀ ਸ਼ੁਰੂਆਤ ਹੋ ਗਈ ਅੱਜ ਮਿੱਠੇ ਨਾਲ। ਇਹਨੂੰ ਜੇ ਨਵਾਂ ਘਰ ਹੋਵੇ ਜਾਂ ਨਵਾਂ ਕੋਈ ਚੀਜ਼ ਲਿਆਂਦੀ ਹੋਵੇ, ਮਿੱਠੇ ਨਾਲ ਸ਼ੁਰੂਆਤ ਹੋਣੀ ਚਾਹੀਦੀ ਆ। ਤੇ ਉਹ ਹਿਸਾਬ ਹੋ ਗਿਆ ਅੱਜ ਕੁਦਰਤੀ। ਸੇਕ ਨਾਲ ਬਹਿ ਜਾਣੀ ਆ ਹੁਣ।
ਲਓ ਜੀ, ਇਹਨੂੰ ਸਾਰੇ ਆਪਾਂ ਨਾ ਜਿੱਦਾਂ ਇਹ ਨਾ ਪੱਕਣਗੀਆਂ ਗਾਜਰਾਂ, ਉਦਾਂ ਹੀ ਘਟ ਜਾਣੀਆਂ, ਥੋੜ੍ਹੀਆਂ ਹੋ ਜਾਣੀਆਂ ਇਹ। ਕਈ ਮੇਰੀਆਂ ਭੈਣਾਂ ਭੱਠੀ ਤੇ ਪਕਾਉਂਦੀਆਂ ਆ, ਹੈ ਨਾ, ਕਈ ਗੈਸ ਤੇ, ਪਰ ਨਹੀਂ, ਮੈਂ ਸੋਚਿਆ ਚੱਲ, ਮੈਂ ਕਿਹਾ ਚੁੱਲ੍ਹੇ ਤੇ ਸੇਕ ਹੁੰਦਾ, ਜ਼ਿਆਦਾ ਹੁੰਦਾ, ਚੁੱਲ੍ਹੇ ਤੇ ਪਕਾਉਂਦੇ ਇਹਨਾਂ ਨੂੰ ਅੱਜ। ਲਓ ਜੀ, ਗਾਜਰਾਂ ਕਿੰਨੀ ਕੜਾਹੀ ਭਰੀ ਪਈ ਸੀ ਗਾਜਰਾਂ ਨਾਲ, ਹੈ ਨਾ, ਪਚਰੀਆਂ ਹੋਈਆਂ ਨਾਲ, ਤੇ ਸੇਕ ਸੇਕ ਕੇ, ਹੈ ਨਾ, ਤੇ ਅੱਧੀਆਂ ਰਹਿ ਗਈਆਂ, ਤਾਂ ਪਾਣੀ ਥੋੜ੍ਹਾ ਜਿਹਾ ਬਸ ਸੁੱਕਣ ਵਾਲਾ ਇਹਦਾ। ਤੇ ਇਹਦਾ ਕਲਰ ਵੀ ਦੇਖੋ ਚੇਂਜ ਕਿੰਨਾ ਹੋ ਗਿਆ ਨਾ, ਕਲਰ ਬਹੁਤ ਜ਼ਿਆਦਾ ਚੇਂਜ ਹੋ ਗਿਆ ਆ। ਤੇ ਪਹਿਲਾਂ ਕਿੰਨਾ ਕਲਰ ਸੀਗਾ, ਤੇ ਇੱਦਾਂ ਨਾ ਫਿਰ ਕੱਚਾਪਣ ਨਹੀਂ ਆਉਂਦਾ ਗਜਰੇਲੇ ਵਿੱਚ, ਤੇ ਆਪਾਂ ਨੂੰ ਟੇਸਟ ਬਹੁਤ ਵਧੀਆ ਲੱਗਦਾ ਆ। ਬਸ ਹੋਰ ਥੋੜ੍ਹਾ ਆਪਾਂ ਇਹਨੂੰ ਸੁਕਾਵਾਂਗੇ, ਤੇ ਅੱਗੇ ਨਾਲੋਂ ਅੱਧੀਆਂ ਰਹਿ ਗਈਆਂ। ਕੜਾਹੀ ਆਪਣੀ ਭਰੀ ਪਈ ਸੀਗੀ ਉੱਪਰ ਤੱਕ, ਤੇ ਜਿੰਨਾ ਰਹੇਗਾ ਪਾਣੀ ਸੁਕਾਉਣਾ ਬਸ ਇਹਦੇ ਵਿੱਚੋਂ। ਤੇ ਕਲਰ ਵੀ ਦੇਖੋ ਚੇਂਜ ਹੋ ਗਿਆ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਇਸ ਚੀਜ਼ ਦਾ ਨਾ। ਪਹਿਲਾਂ ਹੋਰ ਕਲਰ ਸੀਗਾ ਤੇ ਹੁਣ ਚੇਂਜ ਹੋ ਗਿਆ ਬਹੁਤ ਜ਼ਿਆਦਾ ਕਲਰ ਇਹਦਾ। ਘਰ ਦੀ ਚੀਜ਼ ਸ਼ੁੱਧ ਆਪਣੇ ਹੱਥੀਂ ਤਿਆਰ ਕਰਨੀ ਬਹੁਤ ਵਧੀਆ ਲੱਗਦੀ ਹੈ ਔਰ ਖਾਣੀ ਵੀ, ਹੈ ਨਾ। ਚਲੋ ਠੀਕ ਹੈ, ਇਹਨੂੰ ਆਪਾਂ ਹੁਣ ਕੜਾਹੀ ਚੋਂ ਕੱਢਦੇ ਹਾਂ, ਦੂਜਾ ਪੂਰ ਪਾਉਂਦੇ ਹਾਂ। ਲਓ ਜੀ, ਇੱਕ ਪੂਰ ਤਾਂ ਹੋ ਗਿਆ ਤਿਆਰ। ਉਹ ਹੁਣ ਵਿੱਚੋਂ ਇਹਨੂੰ ਕੱਢ ਲੈਣਾ। ਥਾਲ ਜ਼ਿਆਦਾ ਗਰਮ ਹੋ ਗਿਆ। ਹੁਣ ਪਾਉਣੇ ਆ ਦੂਜਾ। ਘੀ ਵੀ ਜੰਮ ਗਿਆ ਜ਼ਿਆਦਾ ਪਿਆ ਪਿਆ। ਇਹਦਾ ਪਾਣੀ ਪਕਾਉਣ ਟਾਈਮ ਲੱਗਦਾ, ਗਜਰੇਲਾ ਤਾਂ ਮਿੰਟੋ ਮਿੰਟ ਹੀ ਬਣ ਜਾਂਦਾ। ਪਾ ਲਈਆਂ ਆਪਾਂ ਸਾਰੀਆਂ ਕੜਾਹੀ ਵਿੱਚ ਇਹ। ਤੇ ਹੁਣ ਪਾਵਾਂਗੇ ਇਹ 'ਚ ਦੁੱਧ। ਤੁਸੀਂ ਦੁੱਧ ਜਿਹੜਾ ਮਰਜ਼ੀ ਪਾ ਸਕਦੇ ਆ, ਚਾਹੇ ਗਾਈਂ ਦਾ ਲੈ ਲਓ, ਚਾਹੇ ਮੱਝ ਦਾ ਲੈ ਲਓ। ਤੇ ਆਹ ਲਓ ਜੀ, ਦੁੱਧ ਪਾਵਾਂਗੇ। ਦੁੱਧ ਮੇਰੇ ਕੋਲ ਇਹ ਕਿੱਲੋ ਦੁੱਧ ਆ, ਕਿੱਲੋ ਤੋਂ ਮੇਰੇ ਖਿਆਲ ਉੱਪਰ ਹੀ ਹੋਊਗਾ ਇਹ। ਤੇ ਆਹ ਦੇਖੋ ਜੀ, ਇਹਦੇ ਵਿੱਚ ਹੈ ਨਾ, ਜਦੋਂ ਆਪਾਂ ਦੁੱਧ ਪਾ ਤਾ ਤੇ ਫਿਰ ਖੋਏ ਵਾਲਾ ਟੇਸਟ ਆਊਗਾ ਵਿੱਚ ਉਹਦੇ, ਵੀ ਵਿੱਚ ਖੋਆ ਪਾਇਆ।
ਲਓ ਜੀ, ਆਪਾਂ ਹੁਣ ਮਿਕਸ ਕਰੀ ਜਾਣਾ ਵਿੱਚ ਇਹਦੇ, ਜਦ ਤੱਕ ਹਾਂ ਦੁੱਧ ਇਹ ਸੋਖਦਾ ਨੀਗਾ। ਤੇ ਬਸ ਕੜਛੀ ਚਲਾਈ ਜਾਣੀ ਆ। ਜੇ ਤੁਹਾਡੇ ਕੋਲ ਖੋਆ ਹੈਗਾ, ਤੁਸੀਂ ਖੋਆ ਵੀ ਪਾ ਸਕਦੇ ਆ। ਤੇ ਮੇਰੇ ਕੋਲ ਤਾਂ ਖੋਆ ਹੈ ਨਹੀਂ ਸੀਗਾ, ਇਸ ਕਰਕੇ ਮੈਂ ਦੁੱਧ ਪਾ ਲਿਆ। ਤੇ ਦੁੱਧ ਦਾ ਵੀ ਟੇਸਟ ਖੋਏ ਵਰਗਾ ਹੀ ਆਊਗਾ। ਤੇ ਸਮੈਲ ਬਹੁਤ ਸੋਹਣੀ ਆਉਣ ਡਈ ਆ। ਤੇ ਆਹ ਲਓ ਜੀ, ਇਹ ਲੈ ਲਈ ਆ ਮੈਂ ਕਿਲੋ ਖੰਡ, ਪਰ ਆਪਾਂ ਕਿਲੋ ਤੋਂ ਘੱਟ ਹੀ ਪਾਵਾਂਗੇ। ਆਹ ਲਓ ਜੀ, ਵੈਸੇ ਗਾਜਰਾਂ ਵੀ ਮਿੱਠੀਆਂ ਹੁੰਦੀਆਂ। ਤੇ ਖੰਡ ਆਪਾਂ ਇੱਦਾਂ ਮਿਕਸ ਕਰ ਦੇਣੀ ਆ। ਤੇ ਅੱਗ ਸਲੋ ਰੱਖਾਂਗੇ ਹੁਣ, ਪਹਿਲਾਂ ਸੇਕ ਆਪਾਂ ਕੀਤਾ ਸੀ ਤੇਜ਼। ਤੇ ਹੁਣ ਵਿੱਚ ਮਿਕਸ ਕਰਨੀ ਆ ਖੰਡ, ਕਰਨੀ ਖੰਡ। ਤੇ ਆ ਲਓ ਜੀ। ਜਦ ਤੱਕ ਦੁੱਧ ਨਹੀਂ ਵਿੱਚ ਸੁੱਕਦਾ ਹੈਗਾ, ਜਦ ਤੱਕ ਆਪਾਂ ਤਾਂ ਕੜਛੀ ਮਾਰੀ ਜਾਣੀ ਆ, ਤਾਂ ਥੱਲੇ ਨਾ ਲੱਗੇ। ਫਲੇਵਰ ਬਹੁਤ ਸੋਹਣਾ ਆਉਣ ਡਿਆ ਆ। ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਹੁਣ, ਦੁੱਧ ਜਦੋਂ ਸੁੱਕ ਜਾਊਗਾ ਨਾ, ਫਿਰ ਤੁਹਾਨੂੰ ਦਿਖਾਉਂਦੇ ਅਗਲਾ। ਲਓ ਜੀ, ਟੇਸਟੀ ਟੇਸਟੀ ਗਜਰੇਲਾ ਬਣ ਕੇ ਹੋ ਗਿਆ ਤਿਆਰ। ਜਿਹੜਾ ਦੁੱਧ ਪਾਇਆ ਸੀਗਾ ਸੁੱਕ ਗਿਆ ਇਹਨੂੰ ਤੇ ਕਾਫੀ ਟਾਈਮ ਲੱਗਾ। ਤੇ ਲਓ ਜੀ, ਆਪਾਂ ਹੁਣ ਡਰਾਈ ਫਰੂਟ ਪਾਉਣ ਲੱਗੇ ਹਾਂ ਤੇ ਤੁਹਾਡੀ ਮਰਜ਼ੀ ਹੈ, ਤੁਸੀਂ ਪਿਸਤਾ ਪਾ ਸਕਦੇ ਆ, ਬਦਾਮ ਪਾ ਸਕਦੇ ਆ, ਕੁਛ ਵੀ ਜਿੱਦਾਂ ਕਹਿ ਲਓ ਵੀ ਜੋ ਤੁਹਾਨੂੰ ਖਾਣਾ ਪਸੰਦ ਹੈ ਨਾ, ਤੁਸੀਂ ਉਹੀ ਪਾ ਸਕਦੇ ਆ। ਤੇ ਲਓ ਜੀ, ਮੈਂ ਹੁਣ ਡਰਾਈ ਫਰੂਟ ਪਾ ਲਿਆ ਵਿੱਚ ਇਹਦੇ। ਤੇ ਨਾਲ ਆਪਾਂ ਲਈ ਸੌਗੀ। ਅੱਗੇ ਵੈਸੇ ਵੀ ਬਥੇਰਾ ਮਿੱਠਾ ਹੁੰਦਾ ਵਿੱਚ ਇਹਦੇ, ਤੇ ਗਾਜਰਾਂ ਮਿੱਠੀਆਂ ਹੁੰਦੀਆਂ, ਨਾ ਆਪਾਂ ਨੂੰ ਕਲਰ ਪਾਉਣ ਦੀ ਲੋੜ ਹੁੰਦੀ ਆ। ਤੇ ਬਸ ਇੱਦਾਂ ਹੀ ਹੁਣ ਮਿਕਸ ਕਰ ਲੈਣਾ ਤੇ ਹੁਣ ਕੌਲੀ 'ਚ ਪਾ ਕੇ ਖਾਇਆ ਕਰਾਂਗੇ। ਤੇ ਜਦ ਇਹ ਮੁੱਕੂਗਾ, ਫਿਰ ਹੋਰ ਕੋਈ ਡਿਸ਼ ਤਿਆਰ ਕਰ ਲਾਂਗੇ, ਹੈ ਨਾ। ਤੇ ਕਿੱਦਾਂ ਦੀ ਵੀਡੀਓ ਲੱਗੀ ਤੇ ਕਮੈਂਟ ਕਰਕੇ ਦੱਸਿਓ। ਹਾਂਜੀ, ਟੇਸਟੀ ਟੇਸਟੀ ਗਜਰੇਲਾ ਬਣ ਕੇ ਹੋ ਗਿਆ ਤਿਆਰ। ਆ ਦੇਖੋ, ਰੱਖੀ ਕੜਾਹੀ, ਮੈਂ ਡਰਾਈ ਫਰੂਟ ਪਾ ਲਏ ਵਿੱਚ ਇਹਦੇ ਤੇ ਬੜੀ ਸੋਹਣੀ ਸਮੈਲ ਆ ਰਹੀ ਆ ਤੇ ਮੈਂ ਤਾਂ ਅੱਧੀ ਸਮੈਲ ਦੇ ਨਾਲ ਹੀ ਰੱਜ ਗਈ ਆ ਨਾ, ਤੇ ਖਾਵਾਂਗੇ ਤਾਂ ਬਾਅਦ ਚੋਂ। ਆ ਦੇਖੋ, ਹਲਵਾਈ ਸਟਾਈਲ ਗਜਰੇਲਾ ਘਰ ਤਿਆਰ ਕੀਤਾ ਤੇ ਬਹੁਤ ਸੌਖਾ ਬਣਾਉਣਾ। ਤੁਸੀਂ ਵੀ ਇੱਕ ਟਰਾਈ ਕਰਕੇ ਜ਼ਰੂਰ ਦੇਖਿਓ ਮੇਰੀਆਂ ਭੈਣਾਂ। ਦੇਖੋ ਨਵਾਂ ਚੁੱਲ੍ਹਾ ਅੱਜ।